ਬੀਤੇ ਦਿਨੀ ਮਸ਼ਹੂਰ ਰੇਡੀਓ ਜੌਕੀ RJ Sirman ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ। ਹਾਲਾਂਕਿ ਫੈਨਸ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇੰਨਾ ਹਸਾਉਣ ਵਾਲੀ ਕੁੜੀ ਅਜਿਹਾ ਕਦਮ ਵੀ ਚੁੱਕ ਸਕਦੀ ਹੈ, ਪਰ ਹੁਣ ਮੌਤ ਦੀ ਖਬਰ ਤੋਂ ਬਾਅਦ RJ Sirman ਦੇ Instagram ਤੋਂ ਇੱਕ ਪੋਸਟ ਪਈ ਹੈ, ਜਿਸਨੇ Followers ਦੇ ਹੋਸ਼ ਉਡਾ ਦਿੱਤੇ ਨੇ। ਉਸਨੇ ਜਿਸ ਸ਼ਖਸ ਨੂੰ ਆਖਰੀ ਮੈਸੇਜ ਕੀਤਾ ਸੀ, ਉਹ ਚੈਟ ਵੀ ਸਾਹਮਣੇ। ਦੱਸ ਦਈਏ ਕਿ ਇਹ ਪੋਸਟ ਸਿਮਰਨ ਦੇ ਭਰਾ ਲਵਜੋਤ ਵੱਲੋਂ ਪਾਈ ਗਈ ਹੈ। ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਤੁਹਾਡੇ ਵਿੱਚੋਂ ਹਰ ਇੱਕ ਨੂੰ ਉਸ ਦੀ ਯਾਤਰਾ ਦਾ ਅਹਿਮ ਮਹੱਤਵਪੂਰਨ ਹਿੱਸਾ ਬਣਨ ਦੇ ਲਈ ਧੰਨਵਾਦ ਕਹਿ ਕੇ ਸ਼ੁਰੂਆਤ ਕਰਨਾ ਚਾਹੁੰਦਾ ਹਾਂ। ਉਸਨੇ ਹਮੇਸ਼ਾ ਹੀ ਇਸ ਬਾਰੇ ਗੱਲ ਕੀਤੀ ਕਿ ਤੁਸੀਂ ਸਾਰੇ ਉਸ ਨੂੰ ਕਿੰਨਾ ਸਪੋਰਟ ਕਰਦੇ ਹੋ, ਕਿੰਨਾ ਪਿਆਰ ਦਿੰਦੇ ਹੋ ਤੇ ਉਸ ਦੇ ਲਈ ਸਭ ਕੁਝ ਕਿੰਨਾ ਮਾਇਨੇ ਰੱਖਦਾ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਹਾਲ ਹੀ ਦੇ ਵਿੱਚ ਉਸ ਨੂੰ ਗਵਾ ਦਿੱਤਾ। ਇਹ ਇੱਕ ਅਜਿਹਾ ਦਰਦ ਹੈ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਮੈਂ ਇਹ ਜਾਣਦਾ ਹਾਂ ਅਤੇ ਮੈਂ ਇਹ ਚਾਹੁੰਦਾ ਹਾਂ ਕਿ ਉਸਨੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਰੌਸ਼ਨੀ ਕੀਤੀ ਸੀ, ਅਸੀਂ ਹਨੇਰੇ ਦੇ ਵਿੱਚ ਜਾਣ ਦੀ ਬਜਾਏ ਉਸ ਲਾਈਟ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੀਏ। ਉਸਨੇ ਇਸ ਪਲੇਟਫਾਰਮ ਦੀ ਵਰਤੋਂ ਹਮੇਸ਼ਾ ਪਿਆਰ ਅਤੇ ਪੋਜ਼ਿਟਿਵਿਟੀ ਫੈਲਾਉਣ ਦੇ ਲਈ ਕੀਤੀ। ਮੈਂ ਉਸਦੀ ਇਸ ਭਾਵਨਾ ਨੂੰ ਜ਼ਿੰਦਾ ਰੱਖ ਕੇ ਉਸ ਨੂੰ ਸਨਮਾਨਿਤ ਕਰਨਾ ਚਾਹੁੰਦਾ ਹਾਂ। ਕਿਰਪਾ ਕਰਕੇ ਤੁਸੀਂ ਉਸਦੇ ਪੇਜ ਦਾ ਸਾਥ ਦਿਓ, ਉਸਦੇ ਕੰਮ ਨੂੰ ਸਾਂਝਾ ਕਰੋ ਤਾਂ ਕਿ ਇਹ ਪਤਾ ਲੱਗ ਸਕੇ, ਉਸ ਨੂੰ ਯਾਦ ਰੱਖਿਆ ਜਾ ਸਕੇ ਕਿ ਉਹ ਕਿੰਨੀ ਸ਼ਾਨਦਾਰ ਇਨਸਾਨ ਸੀ। ਇਸ ਔਖੇ ਸਮੇਂ ਦੌਰਾਨ ਤੁਸੀਂ ਸਾਡੇ ਨਾਲ ਰਹੇ, ਇਸ ਲਈ ਤੁਹਾਡਾ ਧੰਨਵਾਦ। ਤੇ ਆਓ ਉਸਨੇ ਜੋ ਵਿਰਾਸਤ ਸਾਨੂੰ ਦਿੱਤੀ ਸੀ, ਉਸ ਦਾ ਜਸ਼ਨ ਮਾਨੀਏ ਤੇ ਯਕੀਨ ਬਣਾਈਏ ਕਿ ਵਿਰਾਸਤ ਕਾਇਮ ਰਹੇਗੀ। ਤਾਂ ਦੱਸ ਦਈਏ ਕਿ ਇਹ ਪੋਸਟ ਲਵਜੋਤ ਸਿੰਘ ਦੇ ਵੱਲੋਂ ਪਾਈ ਗਈ ਹੈ। ਲਵਜੋਤ RJ Sirman ਦਾ ਭਰਾ ਹੈ। ਦਰਅਸਲ RJ Sirman ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ ਸੀ ਤੇ ਬੀਤੇ ਦਿਨੀ ਉਸ ਦੀ ਮ੍ਰਿਤਕ ਦੇਹ ਉਸਦੇ ਗੁਰੂਗ੍ਰਾਮ ਵਾਲੇ ਫਲੈਟ ਵਿੱਚੋਂ ਬਰਾਮਦ ਹੋਈ ਸੀ, ਜਿਸ ਦੇ ਉੱਤੇ ਪਰਿਵਾਰਿਕ ਮੈਂਬਰ ਵੀ ਕਾਫੀ ਜ਼ਿਆਦਾ ਹੈਰਾਨ ਸੀ। ਪਰਿਵਾਰ ਦੇ ਉੱਤੇ ਵੀ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਸਭ ਤੋਂ ਅਹਿਮ ਗੱਲ ਇਹ ਸੀ ਕਿ ਉਸਦੇ Followers ਨੂੰ, Instagram ਫੈਮਿਲੀ ਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਹੱਸਣ ਹਸਾਉਣ ਵਾਲੀ ਕੁੜੀ ਇਸ ਤਰੀਕੇ ਦਾ ਕਦਮ ਵੀ ਚੁੱਕ ਸਕਦੀ ਹੈ। ਦੱਸ ਦਈਏ ਕਿ RJ Sirman ਦੇ ਭਰਾ ਨੇ ਉਸ ਦੀ ਲਾਸਟ ਚੈਟ ਦਾ ਸਕਰੀਨਸ਼ਾਟ ਵੀ ਸ਼ੇਅਰ ਕੀਤਾ, ਜਿਸ ਵਿੱਚ ਉਸਨੇ ਆਪਣੇ ਭਰਾ ਨੂੰ ਆਈ ਲਵ you ਲਿਖ ਕੇ ਭੇਜਿਆ ਤੇ ਉਸਨੇ ਇਸ ਚੈਟ ਦੇ ਸਕਰੀਨਸ਼ਾਟ ਦੇ ਨਾਲ ਉਸਦੀਆਂ ਬਹੁਤ ਸਾਰੀਆਂ ਤਸਵੀਰਾਂ ਅਤੇ ਉਹ ਹਸੀਨ ਪਲ ਸ਼ੇਅਰ ਕੀਤੇ ਜੋ ਸ਼ਾਇਦ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਖੂਬਸੂਰਤ ਬਣਾਉਂਦੇ ਨੇ। ਬੀਤੇ ਦਿਨੀ ਮਸ਼ਹੂਰ ਰੇਡੀਓ ਜੌਕੀ RJ Sirman ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ। ਹਾਲਾਂਕਿ ਫੈਨਸ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਇੰਨਾ ਹਸਾਉਣ ਵਾਲੀ ਕੁੜੀ ਅਜਿਹਾ ਕਦਮ ਵੀ ਚੁੱਕ ਸਕਦੀ ਹੈ, ਪਰ ਹੁਣ ਮੌਤ ਦੀ ਖਬਰ ਤੋਂ ਬਾਅਦ RJ Sirman ਦੇ Instagram ਤੋਂ ਇੱਕ ਪੋਸਟ ਪਈ ਹੈ, ਜਿਸਨੇ Followers ਦੇ ਹੋਸ਼ ਉਡਾ ਦਿੱਤੇ ਨੇ।
ਉਸਨੇ ਜਿਸ ਸ਼ਖਸ ਨੂੰ ਆਖਰੀ ਮੈਸੇਜ ਕੀਤਾ ਸੀ, ਉਹ ਚੈਟ ਵੀ ਸਾਹਮਣੇ। ਦੱਸ ਦਈਏ ਕਿ ਇਹ ਪੋਸਟ ਸਿਮਰਨ ਦੇ ਭਰਾ ਲਵਜੋਤ ਵੱਲੋਂ ਪਾਈ ਗਈ ਹੈ। ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਤੁਹਾਡੇ ਵਿੱਚੋਂ ਹਰ ਇੱਕ ਨੂੰ ਉਸ ਦੀ ਯਾਤਰਾ ਦਾ ਅਹਿਮ ਮਹੱਤਵਪੂਰਨ ਹਿੱਸਾ ਬਣਨ ਦੇ ਲਈ ਧੰਨਵਾਦ ਕਹਿ ਕੇ ਸ਼ੁਰੂਆਤ ਕਰਨਾ ਚਾਹੁੰਦਾ ਹਾਂ। ਉਸਨੇ ਹਮੇਸ਼ਾ ਹੀ ਇਸ ਬਾਰੇ ਗੱਲ ਕੀਤੀ ਕਿ ਤੁਸੀਂ ਸਾਰੇ ਉਸ ਨੂੰ ਕਿੰਨਾ ਸਪੋਰਟ ਕਰਦੇ ਹੋ, ਕਿੰਨਾ ਪਿਆਰ ਦਿੰਦੇ ਹੋ ਤੇ ਉਸ ਦੇ ਲਈ ਸਭ ਕੁਝ ਕਿੰਨਾ ਮਾਇਨੇ ਰੱਖਦਾ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਹਾਲ ਹੀ ਦੇ ਵਿੱਚ ਉਸ ਨੂੰ ਗਵਾ ਦਿੱਤਾ। ਇਹ ਇੱਕ ਅਜਿਹਾ ਦਰਦ ਹੈ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਮੈਂ ਇਹ ਜਾਣਦਾ ਹਾਂ ਅਤੇ ਮੈਂ ਇਹ ਚਾਹੁੰਦਾ ਹਾਂ ਕਿ ਉਸਨੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਰੌਸ਼ਨੀ ਕੀਤੀ ਸੀ, ਅਸੀਂ ਹਨੇਰੇ ਦੇ ਵਿੱਚ ਜਾਣ ਦੀ ਬਜਾਏ ਉਸ ਲਾਈਟ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰੀਏ। ਉਸਨੇ ਇਸ ਪਲੇਟਫਾਰਮ ਦੀ ਵਰਤੋਂ ਹਮੇਸ਼ਾ ਪਿਆਰ ਅਤੇ ਪੋਜ਼ਿਟਿਵਿਟੀ ਫੈਲਾਉਣ ਦੇ ਲਈ ਕੀਤੀ। ਮੈਂ ਉਸ ਦੀ ਇਸ ਭਾਵਨਾ ਨੂੰ ਜ਼ਿੰਦਾ ਰੱਖ ਕੇ ਉਸ ਨੂੰ ਸਨਮਾਨਿਤ ਕਰਨਾ ਚਾਹੁੰਦਾ ਹਾਂ। ਕਿਰਪਾ ਕਰਕੇ ਤੁਸੀਂ ਉਸ ਦੇ ਪੇਜ ਦਾ ਸਾਥ ਦਿਓ, ਉਸ ਦੇ ਕੰਮ ਨੂੰ ਸਾਂਝਾ ਕਰੋ ਤਾਂ ਕਿ ਇਹ ਪਤਾ ਲੱਗ ਸਕੇ, ਉਸ ਨੂੰ ਯਾਦ ਰੱਖਿਆ ਜਾ ਸਕੇ ਕਿ ਉਹ ਕਿੰਨੀ ਸ਼ਾਨਦਾਰ ਇਨਸਾਨ ਸੀ। ਇਸ ਔਖੇ ਸਮੇਂ ਦੌਰਾਨ ਤੁਸੀਂ ਸਾਡੇ ਨਾਲ ਰਹੇ, ਇਸ ਲਈ ਤੁਹਾਡਾ ਧੰਨਵਾਦ। ਤੇ ਆਓ ਉਸਨੇ ਜੋ ਵਿਰਾਸਤ ਸਾਨੂੰ ਦਿੱਤੀ ਸੀ, ਉਸ ਦਾ ਜਸ਼ਨ ਮਾਨੀਏ ਤੇ ਯਕੀਨ ਬਣਾਈਏ ਕਿ ਵਿਰਾਸਤ ਕਾਇਮ ਰਹੇਗੀ। ਤਾਂ ਦੱਸ ਦਈਏ ਕਿ ਇਹ ਪੋਸਟ ਲਵਜੋਤ ਸਿੰਘ ਦੇ ਵੱਲੋਂ ਪਾਈ ਗਈ ਹੈ। ਲਵਜੋਤ ਆਰਜੇ ਸਿਮਰਨ ਦਾ ਭਰਾ ਹੈ। ਦਰਅਸਲ ਆਰਜੇ ਸਿਮਰਨ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ ਸੀ ਤੇ ਬੀਤੇ ਦਿਨੀ ਉਸ ਦੀ ਮ੍ਰਿਤਕ ਦੇਹ ਉਸਦੇ ਗੁਰੂਗ੍ਰਾਮ ਵਾਲੇ ਫਲੈਟ ਵਿੱਚੋਂ ਬਰਾਮਦ ਹੋਈ ਸੀ, ਜਿਸ ਦੇ ਉੱਤੇ ਪਰਿਵਾਰਿਕ ਮੈਂਬਰ ਵੀ ਕਾਫੀ ਜ਼ਿਆਦਾ ਹੈਰਾਨ ਸੀ। ਪਰਿਵਾਰ ਦੇ ਉੱਤੇ ਵੀ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਸਭ ਤੋਂ ਅਹਿਮ ਗੱਲ ਇਹ ਸੀ ਕਿ ਉਸਦੇ ਫਾਲੋਅਰਸ ਨੂੰ, Instagram ਫੈਮਿਲੀ ਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਹੱਸਣ ਹਸਾਉਣ ਵਾਲੀ ਕੁੜੀ ਇਸ ਤਰੀਕੇ ਦਾ ਕਦਮ ਵੀ ਚੁੱਕ ਸਕਦੀ ਹੈ। ਦੱਸ ਦਈਏ ਕਿ ਆਰਜੇ ਸਿਮਰਨ ਦੇ ਭਰਾ ਨੇ ਉਸ ਦੀ ਲਾਸਟ ਚੈਟ ਦਾ ਸਕਰੀਨਸ਼ਾਟ ਵੀ ਸ਼ੇਅਰ ਕੀਤਾ, ਜਿਸ ਵਿੱਚ ਉਸਨੇ ਆਪਣੇ ਭਰਾ ਨੂੰ ਆਈ ਲਵ you ਲਿਖ ਕੇ ਭੇਜਿਆ ਤੇ ਉਸਨੇ ਇਸ ਚੈਟ ਦੇ ਸਕਰੀਨਸ਼ਾਟ ਦੇ ਨਾਲ ਉਸਦੀਆਂ ਬਹੁਤ ਸਾਰੀਆਂ ਤਸਵੀਰਾਂ ਅਤੇ ਉਹ ਹਸੀਨ ਪਲ ਸ਼ੇਅਰ ਕੀਤੇ ਜੋ ਸ਼ਾਇਦ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਖੂਬਸੂਰਤ ਬਣਾਉਂਦੇ ਨੇ।